ਮੈਂ ਮਨਜੀਤ ਸਾਹਿਬ ਬੋਲਦਾ ਹੁਣਾ ਚਾਰ ਯੁਗ ਮੈਂ ਗੁਰਬਾਣੀ ਚ ਪੜ੍ਹੇ ਨੇ ਕਲ ਯੁਗ ਸਤਜੁਗ ਦੁਆਪਰ ਤੇ ਤ੍ਰੇਤਾ ਪਰ ਅੱਜ ਚੌਥ ਯੁਗਾਂ ਦੇ ਨਾਲ ਇੱਕ ਦੋ ਯੁਗ ਹੋਰ ਆ ਗਏ ਕਿ ਚਿਮਚਾ ਯੁਗ ਇੱਕ ਲਫਾਫਾ ਯੁਗ ਇਹ ਮੇਰੀ ਆਪਣੀ ਖੋਜ ਜਿਵੇਂ ਕਹਿੰਦੇ ਪੀ ਐਚ ਡੀ ਕਰਨੀ ਮੈਂ ਇਹ ਪੀ ਐਚ ਡੀ ਆਪਣੇ ਕੋਲੋਂ ਕੀਤੀ ਡਿਗਰੀ ਤਾਂ ਮੈਨੂੰ ਮਿਲੀ ਨਹੀਂ ਪਰ ਆਪਣੇ ਕੋਲ ਬਣਾ ਲਈ ਹੈ ਇਹ ਕਿ ਚਿਮਚਾ ਯੁਗ ਇੱਕ ਲਫਾਫਾ ਯੁਗ ਮੈਂ ਤੁਹਾਡੇ ਕੋਲ ਹੈ ਨਾ ਜੇ ਤਾਂ ਤੇਰਾ ਲਫਾਫਾ ਤੁਸੀਂ ਮੋਟਾ ਦਿੱਤਾ ਤੇ ਕਹਿਣਾ ਪ੍ਰਬੰਧ ਬੜੇ ਵਧੀਆ ਸੀ ਇਹ ਤਾਂ ਤੁਹਾਡੇ ਲਫਾਫੇ ਤੇ ਨਿਰਭਰ ਆ ਨਾ ਕਿ ਜੇ ਮੋਟਾ ਹੋਇਆ ਤੇ ਪ੍ਰਬੰਧਕ ਬੜੇ ਵਧੀਆ ਤੇ ਜੇ ਪਤਲਾ ਹੋਇਆ ਤੇ ਕਹਿਣਾ ਪ੍ਰੋਗਰਾਮ ਢਲਾ ਰਿਹਾ ਇਹ ਸਾਡੀ ਪੋਜੀਸ਼ਨ ਨੂੰ ਤੁਸੀਂ ਅਰਦਾਸ ਕਰੋ ਅਸੀਂ ਗੁਰੂ ਘਰ ਦੇ ਧਾਰਮਿਕ ਵਿਅਕਤੀ ਗੁਰੂ ਦੀ ਖੁਸ਼ੀ ਦੀ ਕਥਾ ਕੀਰਤਨ ਕਰੀਏ ਬੰਦਿਆਂ ਦੀ ਮਾਇਆ ਦੀ ਕਥਾ ਨਾ ਕਰੀਏ ਮੈਂ ਡਿਢਤਾ ਰਣਤਾ ਕਹਿੰਦਾ ਭਾਈ ਮਰਦਾਨੇ ਨੇ ਗੁਰੂ ਕੀ ਧੂੜੀ 'ਚ 34 ਸਾਲ ਲਗਾਤਾਰ ਕੀਰਤਨ ਕੀਤਾ ਪਰ ਉਹਨੇ ਆਸਾ ਦਾ ਮੁੱਲ ਨਹੀਂ ਜੇ ਮੰਗਿਆ ਪਾਈ ਗਰਦਾਸ ਨੇ ਗੁਰੂ ਘਰ ਦੀ ਕਥਾ ਕੀਤੀ ਹੈ ਸਾਡੀਆਂ ਲੋੜਾਂ ਨੇ ਮੈਂ ਤਿਆਗ ਤੇ ਬਰਾਗ ਦੀ ਗੱਲ ਨਹੀਂ ਕਰਦਾ ਜਿਹੜਾ ਗੁਰੂ ਦਾ ਹੋ ਗਿਆ ਉਹਦੇ ਮਗਰ ਮਗਰ ਪਦਾਰਥ ਗੁਰਬਾਣੀ ਦੇ ਬੋਲ ਨੇ ਬ੍ਰਹਮ ਭਿੰਦੇ ਤਿਸ ਦਾ ਪ੍ਰੇਮ ਬਾਤ ਰਾਇ ਇੱਕ ਸ਼ਬਦ ਲਿਵ ਲਾਏ ਨਮ ਨੀਤੀ 18 ਸਿੱਧੀ ਪਿੱਛੇ ਲਗੀਆਂ ਫਿਰੇ ਜੋ ਹੜ ਦੇ ਸੋਰਸਾਏ ਚਾਰ ਪਦਾਰਥ ਆਖੀਆਂ ਸਤਗੁਰ ਦੇ ਨਾ ਗੁਰਸਿੱਖ ਮੰਗੇ ਜਿਹੜਾ ਗੁਰੂ ਦਾ ਹੋ ਗਿਆ ਉਹਨੂੰ ਤਰ ਪਦਾਰਥਾਂ ਦਾ ਘਟਾ ਤੁਸੀਂ ਸਾਨੂੰ ਕਹਿੰਦੇ ਹੋ ਗਿਆਨੀ ਸਾਡੀ ਅਰਦਾਸ ਕਰੋ ਭਾਗਾਂ ਨਾਲ ਆਇਓ ਸਾਡਾ ਕਾਰਜ ਪੂਰਾ ਹੋ ਜਾਏ ਇਹ ਜੇ ਗਿਆਨੀ ਦੁਜੀ ਵਾਲੀ ਅਰਦਾਸਾਂ ਕਰਕੇ ਉਹਨਾਂ ਦੇ ਕਾਰਜ ਪੂਰੇ ਕਰਾ ਸਕਦਾ ਤੇ ਗਿਆਨੀ ਭੁੱਖਾ ਮਰੇਗਾ ਇਹਦਾ ਪੱਪ ਗਿਆਨੀ ਦਾ ਨੇਚਾ ਪ੍ਰਕਰਨੀ ਕੋਈ ਬੰਦਾ ਆਉਂਦਾ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪਾਤਸ਼ਾਹ ਨੂੰ ਕੰਡ ਕਰਕੇ ਬੰਦੀ ਨੂੰ ਉੱਗੋਂ ਲੈਣ ਜਾਂਦੇ ਆ ਮੈਂ ਇੰਡੀਆ 'ਚ ਇਸ ਗਲਤੀ ਵਿਸ਼ੇਸ਼ ਤੌਰ ਤੇ ਜੋੜ ਦੇਣਾ ਤੁਹਾਨੂੰ ਵੀ ਬੇਨਤੀ ਕਰਾਂ ਗੁਰਮੁਖੋ ਸਤਿਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਛੱਡ ਕੇ ਬੰਦੇ ਨੂੰ ਅੱਗੋਂ ਲੈਣ ਨਾ ਜਾਇਆ ਕਰੋ ਕਿਉਂ ਅਸੀਂ ਸਤਿਗੁਰੂ ਨੂੰ ਕੰਡ ਕਰ ਲਈ ਗੁਰੂ ਦਾ ਕੁਝ ਨਹੀਂ ਜਾਣਾਂ ਤੇ ਜੇ ਗੁਰੂ ਨੇ ਸਾਡੇ ਵੱਲ ਕੰਡ ਕਰ ਲਈ ਸਾਡਾ ਰਹਿਣਾ ਕੱਖ ਨਹੀਂ ਅਸੀਂ ਗੁਰੂ ਨੂੰ ਕੰਡ ਕਰ ਲਈ ਨਾ ਤੇ ਗੁਰੂ ਦਾ ਕੁਝ ਨਹੀਂ ਘਟਣਾ ਤੇ ਜੇ ਗੁਰੂ ਨੇ ਕੰਡ ਕਰ ਲਈ ਸਾਡਾ ਰਹਿਣਾ ਕੱਖ ਨਹੀਂ ਗੁਰੂ ਮਿਹਰ ਕਰੇ ਕਿ ਸਾਡਾ ਮੂੰਹ ਗੁਰੂ ਵਾਲੇ ਪਾਸੇ ਵੱਲ ਰਹੇ